ਗੁਰੂ ਪੰਥ ਖਾਲਸੇ ਦੀ ਬਹੁਤ ਵੱਡੀ ਧਰੋਹਰ ਦੁਨੀਆ ਅੱਜ ਤੇ ਸਿਰਫ ਇੱਕ ਇੰਚ ਉਂਚ ਦੇਖ ਕੇ ਲੰਘਦੀ ਸੀ।
ਆ ਆ ਗਿਆ ਮੈਂ ਗੰਨੇ ਵਾਲਾ, ਹੁਣ ਤਾਂ ਬਣੀ ਹੈ ਸਮਾਂ।
ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ। ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ।
ਬਾਬਾ ਰਜਿੰਦਰਪਾਲ ਸਿੰਘ, ਜਿਨ੍ਹਾਂ ਨੇ ਇਕੱਲਾ ਸਾਈਕਲ ਲੈ ਕੇ ਇੱਥੇ ਮੋਰਚਾ ਗੱਡਤਾ ਸੀਗਾ ਤੇ ਪੁਲਿਸ ਚੱਕਣ ਆ ਗਈ ਸੀਗੀ, ਲੰਮੇ ਪੈ ਗਏ, ਕਹਿੰਦੇ ਮਰਨਾ ਮਨਜ਼ੂਰ ਆ, ਪਰ ਇਹ ਸਾਡੀ ਸਰਕਾਰ, ਇਹ ਖਾਲਸਾ ਦੀ ਚੌਂਕੀ ਹੈ ਜਿਹੜੀ, ਜਿਹਦੇ ਉੱਤੇ ਕਬਜ਼ਾ ਕਰ ਲਿਆ ਸੀ ਕਿਸੇ ਕੰਪਨੀ ਨੇ, ਉਹ ਅਸੀਂ ਹਾਸਲ ਕਰ।
ਖਾਲਸਾ ਨਿਹਾਲ ਹੈ, ਪੁਰਾਣਾ ਖਿਆਲ ਹੈ। ਖਾਲਸਾ ਨਿਹਾਲ ਹੈ, ਪੁਰਾਣਾ ਖਿਆਲ ਹੈ। ਸ਼ਹੀਦ ਸਿੰਘ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੀ ਪਿੰਦਰ ਵੀਰ, ਅੱਜ ਦੀ ਆਪਾਂ ਵੀਡੀਓ ਵੈਸੇ ਬਣਾਣੀ ਨਹੀਂ ਸੀ, ਕਿਉਂਕਿ ਅਸੀਂ ਆਏ ਵੇ ਲੰਗਰ ਦੇ ਵਿੱਚ ਸੇਵਾ ਕਰਨ। ਸਾਡੇ ਪਿੰਡ ਤੋਂ ਗੁਰਦੁਆਰਾ ਸ਼੍ਰੀ ਝੰਡਾ ਜੀ ਸਾਹਿਬ ਤੋਂ ਲੰਗਰ ਦੀ ਸੇਵਾ ਲੈ ਕੇ ਆਏ ਵੇ ਆਪਾਂ ਲੰਗਰ, ਤੇ ਨਗਰ ਨਿਵਾਸੀ ਵੀ ਵੀਰ ਸਾਰੇ ਸੇਵਾ ਕਰ ਰਹੇ। ਪਰ ਵੀਡੀਓ ਇਸ ਕਰਕੇ ਬਣਾਣੀ ਅੱਜ ਵੀ ਇਹ ਇੱਕ ਇਤਿਹਾਸਕ ਦਿਨ ਹੈ ਜਿਹੜਾ ਇਹ ਪਲ ਕਿਹੜਾ ਕੈਮਰੇ 'ਚ ਕੈਦ ਕਰਨ ਵਾਲਾ ਹੈ। ਅੱਜ ਜਿਵੇਂ ਸਾਰੇ ਜਾਣਦੇ ਵੀ Maharaja Ranjit Singh ਜੀ ਦਾ ਰੋਪੜ ਹੈੱਡ ਦੇ ਕੋਲ ਜਿਹੜੀ ਫੈਕਟਰੀ ਕਿਹੜੀ ਫੈਕਟਰੀ ਸਮਰਾਜ ਮਾਝਾ, ਸਮਰਾਜ ਮਾਝਾ ਫੈਕਟਰੀ ਵਾਲਿਆਂ ਦੇ ਅੰਡਰ ਸੀਗੀ ਜ਼ਮੀਨ, ਉਹ ਅੱਠ ਕਿੱਲੇ ਨਿਕਲੇ Maharaja Ranjit Singh ਜੀ ਦੇ ਨਾਮ ਤੇ। ਤੇ ਅੱਜ ਅਖੰਡ ਪਾਠ ਸਾਹਿਬ ਰਖਾਏ ਸਨ, ਉਹਨਾਂ ਦੇ ਭੋਗ ਹੈ ਤੇ ਰਾਗੀ ਢਾਡੀ ਸਾਰੇ ਲੱਗੇ ਹੋਏ ਦੀਵਾਨ ਇੱਥੇ, ਤੇ ਬੜਾ ਹੀ ਇਤਿਹਾਸਕ ਦਿਨ ਹੈ ਤੇ ਤੁਹਾਨੂੰ ਵੀ ਦਿਖਾਣੇ ਆ ਕੁਝ ਤਸਵੀਰਾਂ। ਸੋ ਆਓ ਜੀ ਚੱਲਦੇ ਹਾਂ। ਰੋਪੜ ਹੈੱਡ ਵਰਕਸ ਦੇ ਕੋਲ Maharaja Ranjit Singh ਜੀ ਦੀ ਰਿਆਸਤ ਦਾ ਬਾਰਡਰ ਹੈ, ਚੌਂਕੀ ਹੈ, ਉੱਤੇ ਪਹਾੜੀ ਤੇ ਨਿਸ਼ਾਨ ਸਾਹਿਬ ਲੱਗੇ ਹੋਏ ਹਨ। ਇਹ ਜਿਹੜੀ ਜਗ੍ਹਾ ਹੈ ਸਮਰਾਜ ਮਾਝਾ ਫੈਕਟਰੀ ਦੇ ਅੰਡਰ ਸੀ। ਕਾਫੀ ਜੱਦੋ ਜਹਿਦ ਮੋਰਚਾ ਲਾਇਆ ਗਿਆ ਸਿੰਘਾਂ ਦੇ ਵੱਲੋਂ, ਲੋਕਲ ਲੋਕਾਂ ਦੇ ਵੱਲੋਂ, ਤੇ ਕਾਫੀ ਸਹਿਯੋਗ ਹੋਇਆ ਸੰਗਤਾਂ ਦਾ। ਸਾਰਿਆਂ ਦੀ ਮਿਹਨਤ ਦੇ ਸਦਕਾ ਅੱਜ ਇਸ ਨੂੰ ਬੂਰ ਪਿਆ ਹੈ। ਤੇ ਅੱਜ ਇਕੱਤੀ ਦਸੰਬਰ ਨੂੰ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਹਨ ਤੇ ਮਸ਼ਹੂਰ ਰਾਗੀ ਢਾਡੀ ਸਭ ਪਹੁੰਚੇ ਹਨ ਇੱਥੇ, ਤੇ ਬੜੀ ਦੂਰੋਂ ਦੂਰੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਹਨ। ਤੇ ਆਓ ਜੀ ਸਾਡੇ ਨਾਲ ਨਾਲ ਤੁਸੀਂ ਵੀ ਦੇਖਿਓ Maharaja Ranjit Singh ਜੀ ਦੀ ਰਿਆਸਤ ਦਾ ਇਹ ਲੋਕਾਂ ਦਾ ਕਿੰਨਾ ਪਿਆਰ ਹੈ, ਕਿੰਨਾ ਇਕੱਠ ਹੋਇਆ ਤੇ ਕਿੰਨੇ ਲੰਗਰ ਲੱਗੇ ਹੋਏ ਹਨ ਤਰ੍ਹਾਂ ਤਰ੍ਹਾਂ ਦੇ, ਦੁੱਧ ਦੇ, ਜਲੇਬੀਆਂ ਦੇ, ਪ੍ਰਸ਼ਾਦੇ ਦੇ ਲੰਗਰ, ਗੰਨੇ ਦੇ ਰਸ ਦੇ ਲੰਗਰ। ਤੇ ਆਓ ਜੀ ਸਾਡੇ ਨਾਲ ਨਾਲ ਤੁਸੀਂ ਵੀ ਦੇਖਿਓ। ਪੰਜਾਬ ਦੇ ਮਸ਼ਹੂਰ ਢਾਡੀ ਜਥੇ ਇੱਥੇ ਪਹੁੰਚੇ ਹੋਏ ਹਨ। ਗਿਆਨੀ ਤਰਸੇਮ ਸਿੰਘ ਜੀ ਮੋਰਾਂ ਵਾਲੀ, ਉਹਨਾਂ ਦੇ ਜਥੇ ਦਾ ਜਿਹੜਾ ਟਾਈਮ ਹੋ ਗਿਆ ਹੈ। ਸੋ ਆਓ ਜੀ ਤੇ ਤੁਸੀਂ ਵੀ ਦੇਖਿਓ।
ਖਾਲਸਾ ਨਿਹਾਲ ਹੈ, ਗੁਰਾਂ ਦਾ ਖਿਆਲ ਹੈ, ਸ਼ਹੀਦ ਸਿੰਘ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਸਾਡਾ ਜਨਮ ਹੋਇਆ ਹਥਿਆਰਾਂ ਤੋਂ, ਨਾ ਤੀਰਾਂ ਨਾ ਤਲਵਾਰਾਂ ਤੋਂ, ਸਿੱਖ ਕੌਮ ਡਰੇ ਗੱਦਾਰਾਂ ਤੋਂ। ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ।
ਇਹ ਹੈ ਜੀ ਆਪਣੇ ਪਿੰਡ ਦੇ ਸੇਵਾਦਾਰਾਂ ਦੇ ਵੱਲੋਂ ਲਗਾਇਆ ਗਿਆ ਲੰਗਰ। ਸੋ ਆਓ ਚੱਲਦੇ ਹਾਂ ਲੰਗਰ ਦੇ ਵਿੱਚ ਸੇਵਾ ਕਰ ਰਹੇ ਆਪਣੇ ਨੌਜਵਾਨ ਵੀਰਾਂ ਦਾ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਲੰਗਰ ਦੇ ਵਿੱਚ ਸੇਵਾ ਕਰਦੇ ਸਾਰੇ। ਆਪਣੇ ਲੰਗਰ ਦੇ ਵਿੱਚ ਉੱਘੇ ਪੱਤਰਕਾਰ ਸਰਦਾਰ ਜਗਦੀਪ ਸਿੰਘ ਥਲੀ ਪਹੁੰਚੇ ਹਨ। ਆਹ ਦੇਖੋ ਜੀ, ਤੇ ਇਹ ਵੀ ਸਾਡੇ ਇੱਥੇ ਲੰਗਰ ਦੇ ਵਿੱਚ ਪਹੁੰਚੇ ਹਨ। ਬਹੁਤ ਬਹੁਤ ਧੰਨਵਾਦ।
ਦੋ ਦੋ ਫੜਾ ਦੋ ਦੋ ਤਿੰਨ ਤਿੰਨ
ਜੀ ਗਰਮਾ ਗਰਮ ਪ੍ਰਸ਼ਾਦਾ।
ਬਹਿ ਜਾਓ ਜੀ, ਬੈਠੋ ਜੀ, ਬੈਠੋ।
ਲਾਲ ਵੀਰ ਜੀ, ਲਾਲ ਵਾਹਿਗੁਰੂ ਜੀ, ਲਾਲ ਵਾਹਿਗੁਰੂ ਜੀ, ਲਾਲ ਵਾਹਿਗੁਰੂ ਜੀ। ਮਲਕੀਤ ਸਿੰਘ ਜੀ।
ਸੋ ਜਿਹੜੀ ਮੈਂ ਤੁਹਾਡੇ ਨਾਲ ਗੱਲ ਆਖਰੀ 'ਚ ਕਰਨੀ ਕਰਨ ਜਾ ਰਿਹਾ, ਉਹ ਇਹ ਹੈ ਕਿ ਆਪਾਂ ਚਾਹੁੰਦੇ ਹਾਂ ਕਿ ਇਸ ਧਰਤੀ ਦੇ ਉੱਤੇ ਓਦਾਂ ਦੀ ਦਿੱਖ, ਓਦਾਂ ਦੀ ਰਾਜ ਵਾਲੇ ਸੀ ਤੇ ਅਸੀਂ ਰਾਜ ਅੱਗੇ ਕਰਨਾ ਆ। ਇਹ ਦੋ ਗੱਲਾਂ ਦਾ ਤੁਹਾਨੂੰ ਅਹਿਸਾਸ ਹੋਵੇ। ਇੱਥੇ ਇਦਾਂ ਦੀ ਅਸੀਂ ਇਦਾਂ ਦਾ ਸੁਪਨਾ ਵੇਖਿਆ ਆ ਪੰਥ ਨੇ ਕਿ ਇੱਥੇ ਇਦਾਂ ਦੀਆਂ ਚੀਜ਼ਾਂ ਬਣਨੀਆਂ ਚਾਹੀਦੀਆਂ ਨੇ। ਹੁਣ ਮੈਂ ਤੁਹਾਨੂੰ ਇਹ ਦੱਸਦਾ ਕਿ ਮੌਜੂਦਾ
ਤੇ ਹੁਣ ਵੱਖ-ਵੱਖ ਸ਼ਖਸੀਅਤਾਂ ਸਾਡੇ ਇੱਥੇ ਲੰਗਰ ਦੇ ਵਿੱਚ ਲੰਗਰ ਛਕਣ ਪਹੁੰਚ ਰਹੀਆਂ ਤੇ ਹੁਣ ਲੱਖਾ ਸਿਧਾਣਾ ਜੀ ਪਹੁੰਚੇ ਹਨ ਸਾਡੇ ਇੱਥੇ ਲੰਗਰ ਦੇ ਵਿੱਚ। ਬਹੁਤ ਬਹੁਤ ਧੰਨਵਾਦ।
ਤੇ ਇੱਕ ਵੱਡੀ ਜਿੱਤ ਆਪਾਂ ਕਹਿ ਸਕਦੇ ਹਾਂ, ਉਹ Khalsa Raaj ਦੀ ਜਿਹੜੀ ਇੱਕ ਨਿਸ਼ਾਨੀ ਹੈਗੀ ਉਹਨੂੰ ਸਾਂਭਿਆ ਗਿਆ। ਜਿਹੜੀ ਨਿਸ਼ਾਨੀ ਨੂੰ ਸਾਂਭਦੇ ਉਹਦੇ ਨਾਲ ਨਾਲ ਉਹ Khalsa Raaj ਦੀ ਝਲਕੀ ਜਿਹੜੀ ਉਹ ਮੂਹਰੇ ਆਉਂਦੀ ਜਾਂ ਕਿਤਾਬਾਂ 'ਚ ਪੜ੍ਹੇ ਪੰਨੇ ਮੂਹਰੇ ਆਉਂਦੇ।
ਦੇਖੋ, ਵਧਾਈ ਹੈ ਪੂਰੀ ਕੌਮ ਨੂੰ, ਪੰਥ ਨੂੰ, ਖਾਸ ਤੌਰ ਤੇ ਬਾਬਾ ਰਜਿੰਦਰਪਾਲ ਸਿੰਘ, ਜਿਨ੍ਹਾਂ ਨੇ ਇਕੱਲਾ ਸਾਈਕਲ ਲੈ ਕੇ ਇੱਥੇ ਮੋਰਚਾ ਗੱਡਤਾ ਸੀਗਾ ਤੇ ਪੁਲਿਸ ਚੱਕਣ ਆ ਗਈ ਸੀਗੀ, ਲੰਮੇ ਪੈ ਗਏ, ਕਹਿੰਦੇ ਮਰਨਾ ਮਨਜ਼ੂਰ ਆ, ਪਰ ਇਹ ਸਾਡੀ ਸਰਕਾਰ, ਇਹ ਖਾਲਸਾ ਦੀ ਚੌਂਕੀ ਹੈ ਜਿਹੜੀ, ਜਿਹਦੇ ਉੱਤੇ ਕਬਜ਼ਾ ਕਰ ਲਿਆ ਸੀ ਕਿਸੇ ਕੰਪਨੀ ਨੇ, ਉਹ ਅਸੀਂ ਹਾਸਲ ਕਰ। ਉਸ ਤੋਂ ਬਾਅਦ ਫਿਰ ਕਈ ਜਿਹੜੇ ਜਗਦੀਪ ਥਲੀ ਵਰਗੇ ਵੀ ਇੱਥੇ ਆਏ, ਉਹਨਾਂ ਦਾ ਵੀ ਉਪਰਾਲਾ। ਫਿਰ ਬਾਬਾ ਬਖਸ਼ੀ ਸਿੰਘ ਵਰਗੇ ਆ ਗਏ, ਹੋਰ ਇੱਥੇ ਸਿੰਘ ਆ ਗਏ, ਆਲੇ ਦੁਆਲੇ ਦੀਆਂ ਸੰਗਤਾਂ, ਪੰਚਾਇਤਾਂ, ਕਿਸਾਨ ਜਥੇਬੰਦੀਆਂ ਆ ਗਈਆਂ, ਸਾਰਿਆਂ ਨੇ ਰਲ ਮਿਲ ਕੇ ਜਿਹੜਾ, ਅੱਛਾ ਇਹ ਇਹ ਸਾਰੀਆਂ ਰਲ ਮਿਲ ਕੇ ਸਾਰਿਆਂ ਨੇ ਇਹ ਮੋਰਚਾ ਫਤਿਹ ਕੀਤਾ।
ਤੇ ਇਹ ਹੈ ਜੀ ਸਾਡੇ ਪਿੰਡ ਦੇ ਨਗਰ ਨਿਵਾਸੀ, ਜਿਨ੍ਹਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਲੰਗਰ ਦਾ ਕੰਮ ਨੇਪਰੇ ਚੜ੍ਹਿਆ। ਅੱਜ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਲੰਗਰ ਵਾਲੀਆਂ ਤਾਂ ਬਣਾ ਲਈਆਂ ਮੈਂ ਜੀ।